ਗੋਇੰਦਵਾਲ ਸਾਹਿਬ ਫਾਟਕਾਂ ਦੇ ਉੱਤੇ 1 ਤਰੀਕ ਨੂੰ ਗੁਰਪ੍ਰੀਤ ਸਿੰਘ ਏਲੀਅਸ ਗੁਰ ਗੋਪੀ, ਜਿਹੜਾ ਆਪ ਵਰਕਰ ਸੀਗਾ, ਉਹਦਾ murder ਹੋਇਆ ਸੀਗਾ ਔਰ ਉਹ ਟੋਟਲੀ ਬਲਾਈਂਡ murder ਸੀ। ਪਰ ਅੱਜ 15-20 ਦਿਨ ਦੀ ਜਿਹੜੀ ਅਣਥੱਕ ਮਿਹਨਤ CIA staff ਦੀ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ 1000 ਤੋਂ ਉੱਤੇ ਕੈਮਰਿਆਂ ਦੀ ਫੁਟੇਜ ਫੋਲਣ ਤੋਂ ਬਾਅਦ ਇਹ ਪਿੰਨ ਪੁਆਇੰਟ ਕਰ ਲਏ ਸੀਗੇ ਕਿ ਕਿਹੜੇ ਅਕਿਊਜ਼ਡ ਹੈਗੇ ਆ, ਜਿਨ੍ਹਾਂ ਚੋਂ ਇੱਕ ਨੂੰ ਅੱਜ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਆ, ਅਰਸ਼ਦੀਪ ਸਿੰਘ ਏਲੀਅਸ ਅਰਸ਼, ਜਿਹਦੇ ਤੇ 379 ਬੀ ਦਾ ਖੋਹ ਦਾ ਇੱਕ ਪਰਚਾ ਪਹਿਲੇ ਹੈਗਾ। ਇਹਦੇ ਨਾਲ ਮੇਨ ਜਿਹੜਾ ਹੋਰ ਦੋਸ਼ੀ ਹੈਗਾ, ਉਹ ਵਿਕਰਮ ਸਿੰਘ ਏਲੀਅਸ ਵਿੱਕੀ ਹੈ, ਜਿਹਦੇ ਖਿਲਾਫ 11 ਪਰਚੇ ਦਰਜ ਹੈ ਔਰ ਵੱਖ-ਵੱਖ ਜੇਲ੍ਹਾਂ 'ਚੋਂ ਸਜ਼ਾ ਕੱਟ ਚੁੱਕਿਆ, ਉਹ ਬਾਹਰ ਹੈ। ਔਰ ਦੋਨੋਂ ਜਿਹੜੇ weapon ਹੈਗੇ ਆ ਕ੍ਰਾਈਮ 'ਚ ਯੂਜ਼ ਹੋਏ, ਉਹ ਵਿੱਕੀ ਕੋਲ ਹੈ ਔਰ ਜਿਹੜੀ ਸਵਿਫਟ ਗੱਡੀ ਵੀ ਯੂਜ਼ ਹੋਈ ਸੀ, ਉਹ ਵੀ ਉਹਦੇ ਵਿੱਕੀ ਕੋਲ ਹੈ। ਔਰ ਜਿਸ ਗੱਡੀ ਤੇ ਇਹ ਜਿਹੜਾ ਅਰਸ਼ਦੀਪ ਹੈਗਾ, ਇਹ ਸੁਰ ਸਿੰਘ ਪਿੰਡ ਤੋਂ ਬਿਲੋਂਗ ਕਰਦਾ ਔਰ ਵਿੱਕੀ ਵੀ ਜਿਹੜਾ ਸੁਰ ਸਿੰਘ ਪਿੰਡ ਤੋਂ ਬਿਲੋਂਗ ਕਰਦਾ। ਵਿੱਕੀ ਦੀ ਪਹਿਲੇ ਜਿਹੜੀ ਯਾਰੀ ਦੋਸਤੀ ਸੀ, ਇਹਦੇ ਭਰਾ ਨਾਲ ਸੀਗੀ, ਫਿਰ ਇਹਦੇ ਨਾਲ ਪੈ ਗਈ ਔਰ ਇਹ ਦੋਨੋਂ ਤਕਰੀਬਨ ਇਕੱਠੇ ਹੀ ਹੁੰਦੇ ਸੀਗੇ। ਤੇ ਇਹ ਸਵੇਰੇ ਆਪਣੀ ਆਲਟੋ ਗੱਡੀ ਦੇ ਉੱਤੇ ਉੱਥੇ ਜਾਂਦਾ ਅੰਮ੍ਰਿਤਸਰ ਔਰ ਉੱਥੋਂ ਇਹ ਇਕੱਠੇ ਨਿਕਲਦੇ ਆ। ਦੋ ਮੁੰਡੇ ਜਿਹੜੇ ਵਿੱਕੀ ਨੇ ਹੋਰ ਬੁਲਾਏ ਸੀ, ਉਹ ਫਿਰੋਜ਼ਪੁਰ ਨੂੰ ਬਿਲੋਂਗ ਕਰਦੇ ਆ, ਜਿਨ੍ਹਾਂ ਦੇ ਛੋਟੇ ਨਾਂ ਇਹਨੂੰ ਪਤਾ ਹੈ, ਇੱਕ ਦਾ ਨਾਂ ਦੀਪੂ ਹੈ, ਇੱਕ ਦਾ ਨਾਂ ਮਾਸ਼ੂ ਹੈ। ਤੇ ਉਹ ਜਦੋਂ ਵਿੱਕੀ ਫੜਿਆ ਜਾਏਗਾ ਤਾਂ ਅੱਗੇ ਡਿਟੇਲ ਮਿਲ ਜੇਗੀ। ਇਹਨੂੰ ਅੱਜ ਵੇਈਂ ਪੂਈ ਦੇ ਉੱਤੇ ਨਾਕੇ ਦੇ ਉੱਤੇ ਰਾਉਂਡ ਅਪ ਕੀਤਾ ਗਿਆ। ਪਤਾ ਵਜ੍ਹਾ ਜਿਹੜੀ ਹੈ ਵਿੱਕੀ ਨੂੰ ਪਤਾ ਕਿ ਕਿਉਂ ਮਾਰਿਆ, ਕੀ ਕਿਸੇ ਦੇ ਕਹਿਣ ਤੇ ਮਾਰਿਆ ਜਾਂ ਕੋਈ ਹਾਇਰ ਮਤਲਬ ਕੰਟਰੈਕਟ ਕਿਲਿੰਗ ਸੀ ਜਾਂ ਕੋਈ ਉਹਦੀ ਆਪ ਦੀ ਰੰਜਿਸ਼ ਸੀਗੀ। ਉਹ ਵਿੱਕੀ ਨੂੰ ਜਦੋਂ ਫੜਾਂਗੇ ਉਦੋਂ ਹੀ ਪਤਾ ਲੱਗੇਗਾ। ਇਹ ਇਹਨੂੰ ਨਾਲ ਲੈ ਕੇ ਗਿਆ ਸੀਗਾ ਵਿੱਕੀ, ਇਹ ਗੱਡੀ ਡਰਾਈਵ।